ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਤਸਵੀਰਾਂ ਹਨ ਰੋਡ ਸ਼ੋਅ ਸਟਾਰਟਿੰਗ ਹੋਣ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਗਜੀਤ ਕੌਰ ਦੇ ਤਸਵੀਰਾਂ ਤੁਸੀਂ ਸਵਾਰ ਦੇਖ ਸਕਦੇ ਹੋ। ਰੋਡ ਸ਼ੋਅ ਦੀਆਂ ਤਿਆਰੀਆਂ ਹੋ ਰਹੀਆਂ ਹਨ, ਜਿੱਥੇ ਕਿ ਸ੍ਰੀ ਸਰੋਪਾ ਪਾ ਕੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਤੇ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਅਤੇ ਜਗਜੀਤ ਕੌਰ ਦੇ ਪਤੀ ਗੁਰਪ੍ਰੀਤ ਸਿੰਘ ਫੌਜੀ, ਜੋ ਜ਼ਿਲ੍ਹਾ ਈਵੈਂਟ ਮੈਨੇਜਮੈਂਟ ਦੇ ਪ੍ਰਧਾਨ ਹਨ, ਉਹਨਾਂ ਦਾ ਤਸਵੀਰਾਂ ਵੀ ਦੇਖ ਸਕਦੇ ਹੋ। ਸ਼ੁਭਾਰੰਭ ਹੋ ਚੁੱਕਿਆ ਹੈ, ਜੋ ਵੱਖੋ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਰੋਡ ਸ਼ੋਅ ਅੱਜ ਲਾਸਟ ਦਿਨ ਦੇ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਗਜੀਤ ਕੌਰ ਜੀ ਦੇ ਹੱਕ ਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ ਸ਼ੁਰੂਆਤ ਹੋ ਚੁੱਕੀ ਹੈ, ਜੋ ਵੱਖੋ-ਵੱਖ ਪਿੰਡਾਂ ਵਿੱਚ ਪੜਾਵਾਂ ਦੇ ਵਿੱਚ ਸ਼ੁਰੂ ਹੁੰਦਾ ਹੋਇਆ ਅੱਜ ਸਟਾਰਟ ਹੋ ਚੁੱਕਿਆ ਹੈ, ਜਿਸ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਵੱਲੋਂ ਵਰਕ ਤੋਂ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ ਗਈ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਜਿੱਥੋਂ ਪਿੰਡ ਸ਼ੁਰੂਆਤ ਹੋ ਚੁੱਕੀ ਹੈ, ਜਿੱਥੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਅਤੇ ਉਹਨਾਂ ਦੇ ਨਾਲ ਪੰਜਾਬ ਇਨਫੋਟੈਕ ਦੇ ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਜੀ ਮਿੰਕੂ ਜਵੰਦਾ ਅਤੇ ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਸ਼ਾਮ ਸਿੰਗਲਾ, ਮਾਰਕੀਟ ਕਮੇਟੀ ਸੰਗਰੂਰ ਦੇ ਚੇਅਰਮੈਨ ਅਵਤਾਰ ਸਿੰਘ ਈਲਵਾਲ ਕਾਬਲੇ ਸ਼ੁਰੂਆਤ ਕੀਤੀ ਗਈ ਹਨ, ਜਿੱਥੇ ਕਿ ਸਿਆਸੀ ਮਾਹੌਲ ਬਹੁਤ ਰੋਚਕ ਰਿਹਾ ਤੇ ਦਿਲਚਸਪ ਬਣਿਆ ਰਿਹਾ ਹੈ। ਜਿੱਥੇ ਠੰਡ ਦੀ ਸ਼ੁਰੂਆਤ ਦੇ ਮੌਕੇ ਤਸਵੀਰਾਂ, ਧੁੱਪ ਦੀ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਲੋਕਾਂ ਵੱਲੋਂ ਹੌਸਲਾ ਅਫਜ਼ਾਈਆਂ ਦਿੱਤੀਆਂ ਜਾ ਰਹੀਆਂ ਹਨ, ਜਿੱਥੇ ਕਿ ਉਹਨਾਂ ਨੂੰ ਵੱਖੋ-ਵੱਖ ਪਿੰਡਾਂ ਦੇ ਵਿੱਚ ਸਨਮਾਨ ਕੀਤੇ ਜਾ ਰਹੇ ਹਨ, ਜਿਵੇਂ ਪਿੰਡ ਬਿੰਬੜ ਬੀਂਬੜੀ ਅਤੇ ਹੋਰ ਪਿੰਡਾਂ ਦੇ ਵਿੱਚ ਕਾਫੀ ਸਨਮਾਨ ਹੋਏ ਹਨ, ਜਿਵੇਂ ਪਿੰਡ ਫੁੰਮਣਵਾਲ, ਪਿੰਡ ਨਦਾਮਪੁਰ, ਫੁੰਮਣਵਾਲ, ਲਖਿਆਲ ਅਤੇ ਹੋਰ ਪਿੰਡਾਂ ਦੇ ਵਿੱਚ, ਨ- ਪਿੰਡ ਨੂਰਪੁਰਾ, ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਣ ਤੇ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਗਜੀਤ ਕੌਰ ਜੀ ਦਾ ਸਨਮਾਨ ਹੋਇਆ ਹੈ ਅਤੇ ਤਸਵੀਰਾਂ ਪਿੰਡ ਨਦਾਮਪੁਰ ਦੀਆਂ ਹਨ, ਜਿੱਥੇ ਉਹਨਾਂ ਦੇ ਪਹੁੰਚਣ ਤੇ ਉਹਨਾਂ ਦਾ ਵੀ ਸਨਮਾਨ ਕੀਤੇ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਦੇ। ਇਸ ਮੌਕੇ ਪਾਰਟੀ ਦੇ ਆਗੂ ਉਹਨਾਂ ਦੇ ਨਾਲ ਅਵਤਾਰ ਸਿੰਘ ਤਾਰੀ, ਪ੍ਰਗਟ ਸਿੰਘ ਢਿੱਲੋਂ ਸਾਬਕਾ ਟਰੱਕ ਯੂਨੀਅਨ ਪ੍ਰਧਾਨ, ਜੱਸੀ ਭੜੋ, ਰਣਧੀਰ ਸਿੰਘ ਚੀਮਾ ਨੂਰਪੁਰਾ, ਗੁਰਦੀਪ ਸਿੰਘ ਨੂਰਪੁਰਾ ਅਤੇ ਮਨਦੀਪ ਸਿੰਘ ਹਰਦਿੱਤਪੁਰਾ, ਗੁਰਪ੍ਰੀਤ ਸਿੰਘ ਬਾਬਾ ਗੋਗੀ ਕੈਨੇਡਾ ਜੀ ਅਤੇ ਗੁਰਮੀਤ ਸਿੰਘ ਭਵਾਨੀਗੜ੍ਹ, ਬੀਬੀ ਸਿੰਦਰਪਾਲ ਕੌਰ, ਸੁਰਬੀ ਧੀਮਾਨ founder member Inderpal Singh Khalsa Sangrur, national champion rifle shooting Antvir Singh Phagwala ਅਤੇ ਵੱਖ-ਵੱਖ ਤਸਵੀਰਾਂ ਹੁੰਦੇ ਸੋਨੀ ਕਾਲਾ ਝਾੜ, ਦੀਪਾ ਮੌੜ, ਹਰਵਿੰਦਰ ਸਿੰਘ ਬਾਵਾ ਸੰਗਰੂਰ, ਕਰਨੈਲ ਸਿੰਘ ਬਿੰਬੜ, ਕਰਮਾ ਸਿੰਘ ਮਿਸ਼ਰਾ ਤੇ ਫੰਮਣਵਾਲ ਆਦਿ ਮੌਜੂਦ ਸਨ, ਜਿਸ ਦੇ ਉਹਨਾਂ ਦੇ ਨਾਲ ਪਿੰਡ ਦਿਆਲਗੜ੍ਹ ਦੇ ਸਰਪੰਚ ਜੋਗਾ ਸਿੰਘ ਵੀ ਨਾਲ ਚੱਲਦੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦੇ ਨਾਲ ਜਸਵੰਤ ਕੌਰ ਸੁੱਖੀ ਆਲੋਵਰਕ ਮੌਜੂਦਾ ਸਰਪੰਚ, ਸੁੱਖਾ ਸੁਖਦੇਵ ਸਿੰਘ ਅਤੇ ਅਵਤਾਰ ਸਿੰਘ ਲਾਲੀ ਫੌਜੀ, ਮੋਹਨ ਸਿੰਘ, ਕਮਲ ਸਿੰਘ ਅਤੇ ਆਲੋਵਰਕ ਭੁਪਿੰਦਰ ਸਿੰਘ, ਗੁਰਮੁਖ ਸਿੰਘ ਆਲੋਵਰਕ ਬਲਾਕ ਸੰਮਤੀ ਉਮੀਦਵਾਰ ਦਰਸ਼ਨ ਸਿੰਘ ਆਲੋਵਰਕ ਟਰਾਂਸਪੋਰਟ ਵਿੰਗ ਜ਼ਿਲ੍ਹਾ ਪ੍ਰਧਾਨ ਲਵਲੀ ਕਾਕੜਾ, ਜੈਲਦਾਰ ਮਾਝੀ ਵਿਸ਼ਾਲ ਭਾਂਬਰੀ, ਰਾਮ ਗੋਇਲ, ਭੀਮਾ ਗਾੜੀਆ ਸ਼ਹਿਰੀ ਅਤੇ ਅਤੇ ਪ੍ਰਧਾਨ ਪਿੰਦਾ ਆਲੋਵਰਕ ਬਲਜਿੰਦਰ ਸਿੰਘ ਸਰਪੰਚ ਨਦਾਮਪੁਰ, ਰਾਜ ਨਾਫਰੀਆ, ਜਗਪਾਲ ਸਿੰਘ ਸਰਪੰਚ, ਕੁਲਦੀਪ ਸਿੰਘ ਸਰਪੰਚ, ਜਸਪਾਲ ਸਿੰਘ ਸਰਪੰਚ, ਬਲਜਿੰਦਰ ਸਿੰਘ, ਸੁਖਚੈਨ ਸਿੰਘ ਸਰਪੰਚ ਫੁੰਮਣਵਾਲ, ਗਿਆਨ ਸਿੰਘ ਤੋਂ ਇਲਾਵਾ ਹੋਰ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿੱਪੀ ਚਹਿਲ ਪੀਏ ਜ਼ਿਲ੍ਹਾ ਯੋਜਨਾ ਬੋਰਡ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਉਹਨਾਂ ਦੇ ਨਾਲ ਨਜ਼ਰ ਆ ਰਹੇ ਹਾਂ। ਤਸਵੀਰਾਂ ਤੁਹਾਨੂੰ ਵੱਖ-ਵੱਖ ਪਿੰਡਾਂ ਦੀ ਦਿਖਾ ਰਹੇ ਹਾਂ, ਜਿੱਥੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚਣ ਤੇ ਗੁਰਪ੍ਰੀਤ ਸਿੰਘ ਆਲੋਵਰਕ ਦਾ ਸਨਮਾਨ ਭਾਵ ਕੀਤਾ ਜਾ ਰਿਹਾ ਹਨ। ਰੋਡ ਸ਼ੋਅ ਦੇ ਵਿੱਚ ਆਪਣੇ ਆਪ ਠਾਠਾ ਮਾਰਦੇ ਇਕੱਠ ਨੇ ਵਿਰੋਧੀਆਂ ਦੀਆਂ ਨੀਂਦਾਂ ਹਰਾਮ ਕਰਨ ਨੂੰ ਮਜਬੂਰ ਕਰ ਦਿੱਤਾ ਗਿਆ ਹੈ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ ਬਣੀਆਂ ਰਹੀਆਂ ਹਨ, ਜਿਸ ਨੂੰ ਲੈ ਕੇ ਕਾਫੀ ਦਿਨਾਂ ਤੋਂ ਜੋ ਰੋਡ ਸ਼ੋਆਂ ਦੇ ਨਾਲ ਨਾਲ ਚੋਣ ਪ੍ਰਚਾਰ ਜੋਰੇ ਸ਼ੋਰਾਂ ਦੇ ਬੱਤੀ ਪਿੰਡਾਂ ਦੀ ਹੋ ਰਹੀ ਚੋਣ ਜ਼ਿਲ੍ਹਾ ਪ੍ਰੀਸ਼ਦ ਮਾਝੀ ਜ਼ੋਨ ਦੀ ਹੋ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਭਾਵ ਤਸਵੀਰਾਂ, ਗੱਡੀਆਂ ਦੇ ਵਿੱਚ ਬੈਠੇ ਵਰਕਰ ਜੋ ਚੱਲਦੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਖੂਬ ਰੌਚਕ ਤਸਵੀਰਾਂ ਨਜ਼ਰ ਆ ਰਹੀਆਂ ਹਨ। ਵੱਖੋ ਵੱਖ ਦੇਖ ਸਕਦੇ ਹੋ ਗੱਡੀਆਂ ਦਾ ਵੱਡਾ ਭਾਰੀ ਕਾਫਲਾ। ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਲਹਿਰ ਸ਼ੁਰੂ ਸੀ, ਉਸ ਟਾਈਮ ਵੀ ਕਾਫਲੇ ਇਸ ਤਰ੍ਹਾਂ ਹੀ ਚੱਲਦੇ ਨਜ਼ਰ ਆਉਂਦੇ ਸਨ। ਵਹੀਂ ਗੁਰਪ੍ਰੀਤ ਸਿੰਘ ਆਲੋਵਰਕ ਦੇ ਨਾਲ ਕਾਫਲੇ ਚੱਲਦੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦੇ ਨਾਲ ਲਵਲੀ ਕਰਮ ਲਵਲੀ ਕਾਕੜਾ ਜੀ ਅਗਵਾਈ ਕਰ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਗੱਡੀਆਂ ਦੇ ਵੱਡੀ ਪੱਧਰ 'ਤੇ ਚੱਲ ਰਿਹਾ ਕਾਫਲਾ ਆਲੋਵਰਕ ਤੋਂ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦਾ ਹੈ। ਪਿੰਡ ਨਦਾਮਪੁਰ, ਪੱਟੀਆਲ, ਬਲਿਆਲ, ਚੰਨੋ, ਕਾਲਾ ਝਾੜ, ਫੰਮਣਵਾਲ, ਰਾਜਪੁਰਾ, ਮਸਾਣੀ, ਮੁਨਸ਼ੀ ਵਾਲਾ, ਬਿੰਬੜ, ਬੀਂਬੜੀ, ਮਾਝੀ, ਤੁਰੀ, ਆਲੋਵਰਕ, ਹਰਦਿੱਤਪੁਰਾ, ਨਦਾਮਪੁਰ, ਛੋਟੀ ਬਾਲ, ਵੱਡੀ ਬਾਲ ਹੁੰਦੇ ਹੋਏ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਕਾਫਲੇ ਲੰਘ ਰਹੇ ਹਨ, ਜਿੱਥੋਂ ਆਪ ਇਹ ਤਸਵੀਰਾਂ ਵੀ ਦੇਖ ਸਕਦੇ ਹੋ। ਵੱਡੀ ਪੱਧਰ ਚੱਲ ਰਹੀਆਂ ਕਾਰਾਂ ਦੇ ਕਾਫਲੇ ਆਪਣੇ ਆਪ 'ਚ ਭਾਵ ਤਸਵੀਰਾਂ ਨਜ਼ਰ ਪੇਸ਼ ਕਰ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਚੱਲ ਰਹੇ ਰੋਡ ਸ਼ੋਅ ਦੀਆਂ ਤਸਵੀਰਾਂ ਵੱਖੋ-ਵੱਖ ਐਂਗਲਾਂ ਤੋਂ ਚੌਵੀ Punjab News ਦੀ ਟੀਮ ਦਿਖਾ ਰਹੀ ਹੈ ਸਾਨੂੰ। ਵੱਖੋ-ਵੱਖ ਐਂਗਲਾਂ ਤੋਂ ਚੱਲ ਰਹੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਦੇਖ ਰਹੇ ਹਨ ਕਿ ਆਮ ਆਦਮੀ ਪਾਰਟੀ ਦਾ ਪੂਰਾ ਉਤਸ਼ਾਹ ਲੋਕਾਂ ਦਾ ਜਿੱਤ ਦੇ ਨਿਸ਼ਾਨ ਬਣਾਏ ਜਾ ਰਹੇ ਹਨ। Avtar Singh chairman market committee Sangrur ਦੇ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ। ਉਹਨਾਂ ਨਾਲ ਚੌਵੀ Punjab News ਦੇ ਪੱਤਰਕਾਰ ਕ੍ਰਿਸ਼ਨ ਗਰਗ ਵੱਲੋਂ ਗੱਲਬਾਤ ਕੀਤੀ ਗਈਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਚੱਲ ਰਿਹਾ ਕਾਫਲਾ ਆਪਣੇ ਆਪ ਦੇ ਵਿੱਚ ਕੱਢਿਆ ਗਿਆ ਰੋਡ ਸ਼ੋਅ ਆਪਣੇ ਆਪ ਦੇ ਵਿੱਚ ਤਸਵੀਰਾਂ ਬਿਆਨ ਕਰ ਰਿਹਾ। ਤਸਵੀਰਾਂ ਵੀ ਦੇਖ ਸਕਦੇ ਹੋ, ਵੱਖੋ-ਵੱਖ ਪਿੰਡਾਂ ਦੇ ਸਰਪੰਚ ਅਤੇ ਹੋਰ ਆਗੂ ਪਹੁੰਚੇ ਹੋਏ ਹਨ।
ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ। ਤੁਸੀਂ ਦੇਖ ਰਹੇ ਹੋ ਚੌਵੀ Punjab News. ਭਵਾਨੀਗੜ੍ਹ ਦੇ ਵਿੱਚ ਬਲਾਕ ਪ੍ਰੀਸ਼ਦ ਦੀਆਂ ਚੋਣਾਂ ਦੇ ਨਾਲ ਨਾਲ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋ ਰਹੀ ਹੈ। ਅੱਜ ਲਾਸਟ ਦਿਨ ਹੈ, ਚੌਦਾਂ ਤਰੀਕ ਨੂੰ ਜਿਹੜੀਆਂ ਵੋਟਾਂ ਨੇ ਪੈਣ ਜਾ ਰਹੀਆਂ ਨੇ। ਇਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਗਜੀਤ ਕੌਰ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, ਜੋ ਕਿ ਸਵੇਰ ਤੋਂ ਅੱਜ ਰੋਡ ਸ਼ੋਅ ਸਟਾਰਟ ਹੋ ਚੁੱਕਿਆ ਹੈ। ਤਕਰੀਬਨ ਪਿੰਡਾਂ ਦੇ ਵਿੱਚ, ਵੱਖੋ ਵੱਖ ਪਿੰਡਾਂ ਦੇ ਵਿੱਚ ਪਹੁੰਚ ਰਹੇ ਨੇ। ਅੱਜ ਅਸੀਂ ਦੇਖਿਆ ਹੈ ਕਿ ਮਾਝੀ ਦੀ ਪੰਚਾਇਤ ਆਈ ਹੈ, ਉਹਨਾਂ ਵੱਲੋਂ ਵੀ ਸਨਮਾਨ ਕੀਤਾ ਗਿਆ। ਪਿੰਡ ਬੀਂਬੜੀ ਵੱਲੋਂ ਵੱਖੋ ਵੱਖ ਪਿੰਡਾਂ ਵਿੱਚ ਜਿੱਥੇ ਪਹੁੰਚ ਰਹੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ, ਕਿਵੇਂ ਰਿਹਾ ਅੱਜ ਰੋਡ ਸ਼ੋਅ ਦਾ। ਤਸਵੀਰਾਂ। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੀ ਜਿਸ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਸਾਰੇ ਭੈਣਾਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣਾ ਇੱਕੋ ਇੱਕ ਕੀਮਤੀ ਵੋਟ ਪਾ ਕੇ ਸਾਡਾ ਸਾਥ ਦਿਓ ਜੀ। ਧੰਨਵਾਦ।
ਅਸੀਂ ਦੇਖਦੇ ਹਾਂ ਤੁਸੀਂ ਸਿਰਫ ਘਰ ਤੱਕ ਸੀਮਤ ਦੇ, ਅੱਜ ਪਿੰਡਾਂ 'ਚ ਗਏ ਹੋ, ਰੋਡ ਸ਼ੋਅ ਦੇਖਿਆ ਸੀ, ਤੁਹਾਡੀਆਂ ਵੱਖੋ ਵੱਖ ਤਸਵੀਰਾਂ ਸਵੇਰ ਰੋਡ ਸ਼ੋਅ ਦੀਆਂ ਚੱਲ ਰਹੀਆਂ ਨੇ, ਤੁਹਾਡਾ ਸਨਮਾਨ ਵੀ ਕੀਤਾ ਜਾ ਰਿਹਾ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਗੁਰਪ੍ਰੀਤ ਜੀ ਦੇ ਜਿਹੜੇ ਕੰਮ ਕਰੇ ਨੇ ਜਾਂ ਆਮ ਆਦਮੀ ਪਾਰਟੀ ਦੇ ਕੰਮ ਕਰਿਆਂ ਨੂੰ ਲੋਕ ਫਤਵਾ ਦੇ ਰਹੇ ਨੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗਿਆ, ਲੋਕਾਂ ਨੇ ਬਹੁਤ ਪਿਆਰ ਦਿੱਤਾ। ਮੈਂ ਉਸ ਪਰਮਾਤਮਾ ਦੀ ਸ਼ੁਕਰਗੁਜ਼ਾਰ ਹਾਂ ਜਿਸ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਇੱਜ਼ਤ ਦਿੱਤੀ। ਲੋਕਾਂ ਦੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਆਪਣਾ ਕੀਮਤੀ ਵੋਟ ਪਾ ਕੇ ਸਾਡਾ ਸਾਥ ਦਿਓ। ਧੰਨਵਾਦ।
ਇਹ ਸਨ ਉਮੀਦਵਾਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿੱਥੇ ਉਹਨਾਂ ਨੇ ਵੋਟ ਪਾਉਣ ਦੀ ਅਪੀਲ ਕੀਤੀ। ਅਸੀਂ ਵੀ ਜ਼ਰੂਰ ਕਹਿਣਾ ਵੀ ਵੋਟ ਜ਼ਰੂਰ ਪਾਓ। ਹੁਣ ਅਸੀਂ ਗੱਲਬਾਤ ਕਰਦੇ ਹਾਂ ਗੁਰਪ੍ਰੀਤ ਜੀ ਨਾਲ। ਗੁਰਪ੍ਰੀਤ ਜੀ, ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਪੂਰਾ ਮਾਹੌਲ ਗਰਮਾਇਆ ਹੋਇਆ ਚੱਲ ਰਿਹਾ ਹੈ। ਸਵੇਰ ਤੋਂ ਜਦੋਂ ਤੁਸੀਂ ਸ਼ੁਰੂਆਤ ਕਰੀ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦੇ ਨਾਲ ਨਾਲ ਪੰਜਾਬ ਇਨਫੋਟੈਕ ਦੇ ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਆਪ ਆਏ, ਤੁਹਾਨੂੰ ਅਗਵਾਈ ਸ਼ੁਰੂ ਕਰੀ ਚਲਵਾਈ, ਕਿਵੇਂ ਦੇਖਦੇ ਹੋ?
ਦੇਖੋ, ਇਹਨਾਂ ਭਰਾਵਾਂ ਦੇ ਸਦਕਾ ਹੀ, ਇਹਨਾਂ ਭਰਾਵਾਂ ਨੇ ਇੰਨਾ ਪਿਆਰ ਬਖਸ਼ਿਆ। ਅਵਤਾਰ ਸਿੰਘ ਈਲਵਾਲ ਜੀ ਵੀ ਨਾਲ ਖੜ੍ਹੇ ਨੇ। ਸੋ ਸਾਰੀ ਪਾਰਟੀ ਦੇ ਵਰਕਰਾਂ ਨੇ, ਪਾਰਟੀ ਦੇ ਲੀਡਰਾਂ ਨੇ ਮਾਣ ਦਿੱਤਾ ਹੈ। ਇਹ ਇਹਨਾਂ ਦੇ ਪਿਆਰ ਦਾ ਹੀ ਫਤਵਾ ਹੈ, ਲੋਕਾਂ ਦੇ ਪਿਆਰ ਦਾ ਫਤਵਾ ਹੈ ਕਿ ਅੱਜ ਇਹ ਐਡਾ ਰੋਡ ਸ਼ੋਅ, ਮਤਲਬ ਜਿਹੜਾ ਮੈਂ ਕਹਿੰਦਾ ਵੀ ਆਪ ਮੁਹਾਰੇ ਹੀ ਚੱਲ ਰਿਹਾ। ਧੰਨਵਾਦ ਹੈ ਸੰਗਤ ਦਾ, ਧੰਨਵਾਦ ਹੈ ਮੇਰੇ ਵਲੰਟੀਅਰ ਸਾਥੀਆਂ ਦਾ, ਧੰਨਵਾਦ ਹੈ ਸਾਡੀ ਲੀਡਰਸ਼ਿਪ ਦਾ।
ਦੋ ਹਜ਼ਾਰ ਬਾਈ ਦੇ ਵਿੱਚ ਜਿਵੇਂ ਵਿਜ਼ਨ ਦੇਖਦੇ ਸੀ ਆਮ ਆਦਮੀ ਪਾਰਟੀ ਦਾ, ਉਹ ਵਿਜ਼ਨ ਮੈਨੂੰ ਗੁਰਪ੍ਰੀਤ ਦਾ ਕਿਤੇ ਲੱਗਦਾ ਦਿੰਦਾ। ਜਿਵੇਂ ਆ ਕਾਫਲਾ ਦੇਖ ਰਿਹਾ ਸੀ, ਹੋਰ ਵੀ ਉਮੀਦਵਾਰ ਤੁਹਾਡੇ ਚੱਲ ਰਹੇ ਨੇ, ਪਰ ਇੰਨਾ ਕਾਫਲਾ ਮੈਨੂੰ ਨਹੀਂ ਉਹਨਾਂ ਨਾਲ ਦੀਂਦਾ ਕਿਤੇ ਵੀ ਜਿਵੇਂ ਤੁਹਾਡੇ ਕਾਫਲੇ ਨਾਲ ਜਮੂਨ ਨੌਜਵਾਨ ਨੇ, ਕਿਉਂਕਿ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਆਈ ਤਾਂ ਉਸ ਟਾਈਮ ਵੀ ਨੌਜਵਾਨਾਂ ਦਾ ਇੰਨਾ ਹਜੂਮ ਦੇਖਦੇ ਸੀ, ਉਹ ਹਜੂਮ ਅੱਜ ਤੁਹਾਡੇ ਨਾਲ ਫੇਰ ਦੇਖ ਰਿਹਾ, ਕਿਵੇਂ ਦੇਖਦੇ?
ਦੇਖੋ ਕ੍ਰਿਸ਼ਨ ਜੀ, ਮੈਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਲੋਕ ਜੇ ਕੋਈ ਕੰਮਾਂ 'ਚ ਮਿਹਨਤ ਕਰਦਾ, ਜੇ ਕੋਈ ਉਹਨਾਂ ਦੀਆਂ ਦੁੱਖਾਂ ਸੁੱਖਾਂ 'ਚ ਸਾਂਝ ਪਾਉਂਦਾ, ਜੇ ਕਿਤੇ ਖੜਦਾ ਲੋਕਾਂ ਦੇ ਨਾਲ, ਲੋਕ ਉਹਦਾ ਸਾਥ ਦਿੰਦੇ ਨੇ। ਸੋ ਕਿਤੇ ਨਾ ਕਿਤੇ ਲੱਗਦਾ ਵੀ ਮੈਨੂੰ ਵੀ ਸ਼ਾਇਦ ਉਹ ਹੁੰਗਾਰਾ ਮਿਲ ਰਿਹਾ।
ਅਸੀਂ ਤੁਹਾਡੇ ਕਈ ਉਮੀਦ ਬੰਦੇ ਦੇਖਦੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇਗੇ, ਸਾਡੇ ਨਾਲ ਵੀ ਪ੍ਰੇਮ ਭਾਵ ਰੱਖਦੇ ਨੇ। ਮੈਂ ਨਹੀਂ ਲੱਗਦਾ ਵੀ ਉਹਦੇ ਤੇਲ ਪਵਾ ਕੇ ਸੋਤੋਂ ਗੱਡੀ 'ਚ ਜਾਂਦੇ ਹੋਣਗੇ। ਜਾਂ ਆਮ ਚੋਣਾਂ 'ਚ ਦੇਖਦੇ ਹਾਂ ਵੀ ਤੇਲ ਪਵਾਉਂਦੇ ਨੇ ਲੋਕ ਜਾਂ ਕੋਈ ਲਾਲਚ ਦਿੰਦੇ ਨੇ ਨਸ਼ੇ ਵਗੈਰਾ ਦਾ। ਤੁਹਾਡਾ ਮੈਨੂੰ ਕਿਤੇ ਵੀ ਨਜ਼ਰ ਨਹੀਂ ਆ ਵੀ ਹਾਲੇ ਤੱਕ ਕਿਤੇ ਨਸ਼ੇ ਦਾ ਨਸ਼ੇ ਦਾ ਹੋਵੇ ਜਾਂ ਤੁਸੀਂ ਇਹ ਮੁੱਦੇ ਲੈ ਕੇ ਚੱਲੇ ਹੋਵੋ।
ਸਰ, ਇੱਕ ਫੌਜੀ ਹਾਂ ਜੀ, ਕੋਈ ਬਹੁਤੀ ਵੱਡੀ ਤਨਖਾਹ ਨਹੀਂ ਹੈਗੀ, ਕੋਈ ਬਹੁਤੀ ਵੱਡੀ ਪੈਨਸ਼ਨ ਨਹੀਂ ਹੈਗੀ, ਕੋਈ ਬਹੁਤਾ ਵੱਡਾ ਕਾਰੋਬਾਰ ਨਹੀਂ ਹੈਗਾ। ਇਹ ਬਸ ਲੋਕਾਂ ਦੇ ਪਿਆਰ ਦਾ ਸਦਕਾ ਹੀ ਹੈ, ਲੋਕਾਂ ਦੀਆਂ ਗੱਡੀਆਂ ਨੇ, ਅਤੇ ਜੇ ਕਹਾਂ ਗੱਡੀਆਂ ਤਾਂ ਬੰਬੇ ਤੱਕ ਦੀਆਂ ਆਈਆਂ ਹੋਈਆਂ ਨੇ ਦੋਸਤਾਂ ਮਿੱਤਰਾਂ ਦੀਆਂ ਜਿਹੜੇ ਸਾਥ ਦੇ ਰਹੇ ਨੇ। ਧੰਨਵਾਦ ਹੈ ਸਾਰੇ ਦੋਸਤਾਂ ਦਾ।
ਅਸੀਂ ਦੇਖਦੇ ਹਾਂ ਵੀ ਤੁਹਾਨੂੰ ਅੱਜ ਵੱਖੋ ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਸਨਮਾਨ ਕੀਤਾ ਗਿਆ ਤੇ ਰੋਡ ਸ਼ੋਅ ਕਿਵੇਂ ਰਿਹਾ?
ਸਭ ਤੋਂ ਮੈਂ ਤੁਹਾਨੂੰ ਇੱਕੋ ਹੀ ਪੰਚਾਇਤ ਆ ਹੁਣ ਮੇਰੇ ਨਾਲ ਖੜ੍ਹੀ ਹੈ, ਮਾਝੀ ਵਾਲੇ, ਇਹਨਾਂ ਦਾ ਧੰਨਵਾਦ ਜਿਹੜੇ ਇੱਥੇ ਨੇ। ਪਿੱਛੇ ਮਸਾਣੀ, ਉਦੋਂ ਪਹਿਲਾਂ ਬਖਤੜਾ, ਬਖਤੜੀ, ਬਖੋਪੀਰ, ਮਤਲਬ ਕੋਈ ਪੰਚਾਇਤ ਜਾਂ ਸਾਡੇ ਜਿੱਥੇ ਵਲੰਟੀਅਰ ਸਾਥੀਆਂ ਦਾ ਮਜ਼ਬੂਤੀ ਹੈ, ਮਤਲਬ ਕੋਈ ਪਿੰਡ ਨਹੀਂ ਹੈਗਾ ਜਿੱਥੇ ਲੋਕਾਂ ਵੱਲੋਂ ਪਿਆਰ ਨਾ ਮਿਲਿਆ ਹੋਵੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੀ ਚੌਦਾਂ ਤਰੀਕ ਨੂੰ ਆਪਣੀ ਵੋਟ ਪਾਉਣ ਜਾ ਰਹੇ ਨੇ, ਵੀ ਲੋਕ ਵੱਧ ਤੋਂ ਵੱਧ ਵੋਟ ਪਾਉਣ ਆਉਣ, ਬੇਸ਼ੱਕ ਅਸੀਂ ਕਹਿੰਦੇ ਵੀ ਕਿਸੇ ਉਮੀਦਵਾਰ ਨੂੰ ਪਾਉਣ, ਪਰ ਪਾਉਣ ਜ਼ਰੂਰ, ਕਿਵੇਂ ਦੇਖਦੇ?
ਦੇਖੋ, ਸਹੀ ਗੱਲ ਹੈ, ਇਹ ਇਹ ਵੋਟਾਂ ਦੀ ਜਿਹੜੀ ਭੁਗਤਣ ਦੀ ਪਰਸੈਂਟੇਜ ਆ ਬਹੁਤ ਕਾਫੀ ਘੱਟ ਹੁੰਦੀ ਹੈ, ਚਾਲੀ ਤੋਂ ਪੰਜਾਹ ਪਰਸੈਂਟ 'ਤੇ ਰਹਿ ਜਾਂਦੀ ਹੈ। ਸੋ ਮੇਰਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੋਟਰਾਂ ਨੂੰ ਕਿ ਤੁਸੀਂ ਨਾ ਵੋਟ ਪਾਉਣ ਦੇ ਲਈ ਜ਼ਰੂਰ ਨਿਕਲਿਓ, ਆਪਣੇ ਉਮੀਦਵਾਰ ਦਾ ਕਿਰਦਾਰ ਦੇਖ ਕੇ, ਆਪਣੇ ਉਮੀਦਵਾਰ ਦੇ ਕੰਮ ਦੇਖ ਕੇ, ਆਪਣੇ ਉਮੀਦਵਾਰ ਦਾ ਚਿਹਰਾ ਦੇਖ ਕੇ ਉਹਨਾਂ ਦੇ ਕੰਮਾਂ ਦੀ ਤੁਲਨਾ ਜ਼ਰੂਰ ਕਰ ਲਿਓ। ਕਈ ਵਾਰੀ ਆਪਾਂ ਕਿਸੇ ਦੀਆਂ ਮਤਲਬ ਛੋਟੀਆਂ-ਮੋਟੀਆਂ ਆਪਸੀ ਫਰਕ ਮਤਭੇਦ ਹੁੰਦੇ ਨੇ, ਉਹ ਆਪਾਂ ਕਹਿ ਦਿੰਦੇ ਯਾਰ ਮੇਰੇ ਨਾਲ ਜਿਹੜਾ ਉਹਦੇ ਨਾਲ ਬੰਦਾ ਉਹ ਤੁਰਿਆ ਹੋਇਆ ਉਹ ਠੀਕ ਨਹੀਂ ਹੈਗਾ, ਮੈਂ ਤਾਂ ਉਹਦੇ ਕਰਕੇ ਫੌਜੀ ਦਾ ਸਾਥ ਨਹੀਂ ਦੇਣਾ ਜਾਂ ਮੈਂ ਉਹਦੇ ਕਰਕੇ ਫਲਾਣੇ ਦਾ ਸਾਥ ਨਹੀਂ ਦੇਣਾ। ਮੈਨੂੰ ਕਿਸੇ ਦੀ ਸਜ਼ਾ ਨਾ ਦਿਓ, ਮੈਨੂੰ ਮੇਰਾ ਕੰਮ ਦੇਖ ਕੇ, ਮੇਰੇ ਮੇਰਾ ਵਿਚਰਨਾ ਦੇਖ ਕੇ, ਜਿਹੜੇ ਜਿਹੜੇ ਜਜ਼ਬੇ ਨਾਲ ਲੱਗਿਆ ਹੋਇਆ ਉਹ ਜਜ਼ਬਾ ਦੇਖ ਕੇ ਇੱਕ ਇੱਕ ਵੋਟ ਮੇਰੀ ਧਰਮ ਪਤਨੀ ਜਗਜੀਤ ਕੌਰ ਨੂੰ ਪਾਏ।
ਦੇਖੋ, ਗੁਰਪ੍ਰੀਤ ਸਿੰਘ ਨੇ ਕਿੰਨੀ ਵਧੀਆ ਗੱਲ ਕਹੀ, ਕਿਉਂਕਿ ਜਿਹੜੀ ਨਿਮਰਤਾ ਹੈ, ਕਹਿੰਦੇ ਨਿਮਰਤਾ ਕਿਤੇ ਕਿਸੇ ਨੂੰ ਮਿਲਣੀ ਨਹੀਂ ਮਿਲਦੀ ਜਾਂ ਕਿਸੇ ਨੂੰ ਅਮਾਨਤ 'ਚ ਨਹੀਂ ਆਉਂਦੀ, ਕਿਉਂਕਿ ਨਿਮਰਤਾ ਸਭ ਤੋਂ ਬੜੀ ਗੱਲ ਹੈ। ਮੈਂ ਗੁਰਪ੍ਰੀਤ ਸਿੰਘ 'ਚ ਕੋਈ ਪਰਸਨ ਇੱਕ ਮੀਡੀਆ ਤੌਰ 'ਤੇ ਵੀ ਅਸੀਂ ਕੰਮ ਕਰਦੇ ਹਾਂ, ਪਰ ਗੁਰਪ੍ਰੀਤ 'ਚ ਕਦੇ ਵੀ ਮੈਂ ਮੈਂ ਨਹੀਂ ਦੇਖੀ। ਇਹਨਾਂ ਵਿੱਚ ਇੰਨੀ ਨਿਮਰਤਾ ਹੈ, ਬੋਲਣ ਦੀ ਹਲੀਮਤਾ, ਕਦੇ ਵੀ ਸਾਨੂੰ ਫੋਨ ਕਰਦੇ ਨੇ, ਫੋਨ ਪਿਆਰ ਨਾਲ ਬੋਲਣਾ, ਪਿਆਰ ਨਾਲ ਪੁੱਛਣਾ, ਪਹਿਲਾਂ ਪਰਿਵਾਰ ਦਾ ਹਾਲ ਚਾਲ ਪੁੱਛਣਾ, ਬਹੁਤ ਵਧੀਆ ਗੱਲਾਂ ਕਰਦੇ ਨੇ। ਅੱਜ ਗੱਲਬਾਤ ਕਰਾਂਗੇ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਜੀ ਖੜ੍ਹੇ ਨੇ। ਗੁਰਮੇਲ ਜੀ, ਵੋਟਾਂ ਦਾ ਕੰਪੇਨਿੰਗ ਅੱਜ ਲਾਸਟ ਦਿਨ ਰਹਿ ਗਿਆ, ਪੰਜ ਵਜੇ ਤੱਕ ਤਕਰੀਬਨ ਅੱਜ ਸਿਸਟਮ ਖੜ੍ਹ ਜਾਣਾ ਸਾਰਾ, ਕਿਉਂਕਿ ਪਰਸੋਂ ਵੋਟਾਂ ਪੈ ਜਾਣੀਆਂ ਨੇ। ਤੁਸੀਂ ਵੀ ਜਾ ਰਹੇ ਹੋ, ਕਿ ਜੇ ਗੱਲ ਕਰੀਏ ਇਕੱਲੇ ਗੁਰਪ੍ਰੀਤ ਜੀ ਨਹੀਂ, ਹੋਰ ਵੀ ਕੈਂਡੀਡੇਟਾਂ ਦੇ ਹੱਕਾਂ ਦੇ ਵਿੱਚ ਪ੍ਰਚਾਰ ਕਰਦੇ ਸੀ, ਤੁਹਾਨੂੰ ਦੇਖਿਆ, ਕਿਵੇਂ ਦੇਖਦੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਆਉਣ ਵਾਲੀ ਚੌਦਾਂ ਤਰੀਕ ਨੂੰ ਆਪਾਂ ਆਪਣੇ ਵੋਟ ਦਾ ਅਧਿਕਾਰ ਦੀ ਵਰਤੋਂ ਕਰੀਏ, ਕਿਉਂਕਿ ਜਿਹੜਾ ਇਹ ਅਧਿਕਾਰ ਮਿਲਿਆ ਸਾਨੂੰ ਸ਼ਹੀਦਾਂ ਦੇ ਖੂਨਾਂ ਦੀ ਕੁਰਬਾਨੀਆਂ ਦੇ ਦੇ ਕੇ ਮਿਲੇਗਾ, ਤਾਂ ਇਹਨੂੰ ਆਪਾਂ ਵਿਅਰਥ ਨਹੀਂ ਜਾਣ ਦੇਣਾ, ਵੱਧੋ ਵੱਧ ਆਪਾਂ ਵੋਟ ਕਰਨੀ ਆ। ਅਤੇ ਬਾਕੀ ਅਸੀਂ ਬਾਈ ਗੁਰਪ੍ਰੀਤ ਆਲੋ ਅਰਖ ਜੀ, ਜਿਹੜੇ ਪਾਰਟੀ ਦੇ ਸ਼ੁਰੂ ਤੋਂ ਤਕਰੀਬਨ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਲਈ ਅਣਥੱਕ ਮਿਹਨਤ ਕਰ ਰਹੇ ਨੇ। ਪਾਰਟੀ ਜਿੱਥੇ ਵੀ ਡਿਊਟੀ ਲਾਉਂਦੀ ਆ, ਚਾਹੇ ਉਹ ਦਿੱਲੀ ਲਾਵੇ, ਚਾਹੇ ਐਮਪੀ ਲਾਵੇ, ਚਾਹੇ ਗੁਜਰਾਤ ਲਾਵੇ, ਜਿੱਥੇ ਵੀ ਡਿਊਟੀ ਲਾਉਂਦੀ ਹੈ ਨਿਰਧੜਕ ਇਹ ਜਾਂਦੇ ਨੇਗੇ ਅਤੇ ਵਲੰਟੀਅਰ ਨਾਲ ਇੰਨਾ ਪਿਆਰ ਹੈ ਇਹਨਾਂ ਦਾ, ਲੋਕਾਂ ਦੇ ਨਾਲ ਵਿਚਰਦੇ ਨੇਗੇ, ਦੁੱਖ ਸੁੱਖ ਦੇ ਵਿੱਚ ਖੜ੍ਹਦੇ ਨੇ ਅਤੇ ਇਹਨਾਂ ਦੀ ਜਿਹੜੀ ਨਰਮਾਈ ਆ ਉਹਦੇ ਕਾਰਨ ਜਿਹੜਾ ਅੱਜ ਸਾਨੂੰ ਐਡਾ ਵੱਡਾ ਹਜੂਮ ਜਿਹੜਾ ਮਿਲ ਰਿਹਾ। ਜਿਹੜੇ ਸਾਡੇ ਕਈ ਸਾਥੀ ਸੀ ਬਾਹਰ ਚਲੇ ਗਏ ਸੀਗੇ, ਪਰ ਉਹ ਅੱਜ ਗੁਰਪ੍ਰੀਤ ਦੀ ਇਲੈਕਸ਼ਨ ਹੋਣ ਕਾਰਨ, ਭੈਣ ਜਗਜੀਤ ਜੀ ਖੜ੍ਹੇ ਨੇਗੇ, ਇਹਨਾਂ ਦੀ ਇਲੈਕਸ਼ਨ ਹੋਣ ਕਾਰਨ ਇੱਥੇ ਆ ਕੇ ਸਪੋਰਟ ਕਰ ਰਹੇ। ਜਿਸ ਤਰ੍ਹਾਂ ਪਹਿਲਾਂ ਐਨ ਆਰ ਆਈ ਵੀਰ ਇਹਨਾਂ ਨੇ ਸਾਡੀ ਆਮ ਆਦਮੀ ਪਾਰਟੀ ਦਾ ਜਿਵੇਂ ਪਹਿਲਾਂ ਸਪੋਰਟ ਕੀਤੀ ਹੈਗੀ ਆ, ਗੋਗੀ ਜੀ ਦੇਖੋ ਦੁਬਾਰਾ ਵਾਪਸ ਆਏ ਨੇਗੇ ਇੱਥੇ ਬਾਈ ਜੀ ਦਾ ਪ੍ਰਚਾਰ ਕਰਨਾ।
ਹਾਂ ਗੁਰਪ੍ਰੀਤ, ਗੱਲ ਗੁਰਮੇਲ ਜੀ ਕਰੀਏ, ਬੱਤੀ ਪਿੰਡਾਂ ਦੇ ਵਿੱਚ ਤੁਹਾਡੇ ਵੱਲੋਂ ਕੀ ਮਦਦ ਕੀਤੀ ਗਈ ਹੈ ਲੋਕਾਂ ਦੀ, ਕਿਉਂਕਿ ਆਮ ਲੋਕਾਂ ਦੇ ਨੇ ਕੀ ਕੰਮ ਕਰੇ ਨੇ, ਕੀ ਵਿਕਾਸ ਦਾ ਮੁੱਦਾ ਹੈ, ਕੀ ਤੁਹਾਡੇ ਲਈ ਵਿਜ਼ਨ ਹੈ, ਕੀ ਤੁਸੀਂ ਇੱਥੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੰਮ ਕੀਤੇ ਗਏ ਨੇ?
ਦੇਖੋ, ਆਮ ਆਦਮੀ ਪਾਰਟੀ ਪਹਿਲਾਂ ਸਭ ਤੋਂ ਪਹਿਲਾਂ ਪਲੈਨਿੰਗ ਬੋਰਡ ਦੇ ਵਿੱਚੋਂ ਤੁਸੀਂ ਪਹਿਲਾਂ ਦੇਖੇ ਹੋਣੇ ਵੀ ਪਲੈਨਿੰਗ ਬੋਰਡ ਦੇ ਵਿੱਚ ਜਿੰਨੇ ਵੀ ਚੇਅਰਮੈਨ ਸੀ ਕੋਈ ਗ੍ਰਾਂਟਾਂ ਨਹੀਂ ਦਿੱਤੀਆਂ ਗਈਆਂ ਸੀ, ਪਰ ਇੱਥੇ ਜ਼ਿਆਦਾਤਰ ਪਿੰਡਾਂ ਨੂੰ, ਤਕਰੀਬਨ ਅੱਧੇ ਪਿੰਡਾਂ ਨੂੰ ਮੈਂ ਗ੍ਰਾਂਟਾਂ ਦੇ ਚੁੱਕਿਆ। ਆਲੋ ਅਰਖ ਹੋ ਗਿਆ, ਕਾਕੜਾ ਹੋ ਗਿਆ, ਉਹ ਆਪਣਾ ਰਾਜਪੁਰਾ ਹੋ ਗਿਆ, ਬਾਲਦ ਖੁਰਦ ਹੋ ਗਿਆ, ਆਪਣਾ ਚੰਨੋ ਹੋ ਗਿਆ, ਇੱਥੇ ਪਾਣੀ ਦੀਆਂ ਟੈਂਕੀਆਂ ਜਿੰਮਾਂ ਦੇ ਦੇ ਚੁੱਕੇ ਆ। ਜਿਹੜੀਆਂ ਇਹ ਸਾਰੀਆਂ ਗ੍ਰਾਂਟਾਂ ਦਿੱਤੀਆਂ ਨੇ, ਖੁਦ ਗੁਰਪ੍ਰੀਤ ਆਲੋ ਅਰਖ ਮੇਰੇ ਕੋਲ ਆਇਆ ਵੀ ਆਪਣੇ ਆਹ ਪਿੰਡਾਂ ਦੇ ਵਿੱਚ ਡਿਮਾਂਡ ਆਪਣੇ ਵਲੰਟੀਅਰ ਮੰਗ ਰਹੇ ਨੇ। ਜਿਵੇਂ ਜਿਵੇਂ ਇਹਨਾਂ ਨੇ ਗੁਰਪ੍ਰੀਤ ਆਲੋ ਅਰਖ ਨੇਗੇ ਮੇਰੇ ਕੋਲ ਡਿਮਾਂਡਾਂ ਦਿੱਤੀਆਂ, ਉਹਨਾਂ ਸਾਰੇ ਪਿੰਡਾਂ ਦੇ ਵਿੱਚ ਜਿਉਂ ਤਿਉਂ ਤਿਉਂ ਆਪਾਂ ਗ੍ਰਾਂਟਾਂ ਦਿੱਤੀਆਂ ਨੇ।
ਹਾਂ, ਕੀ ਲੋਕਾਂ ਨੂੰ ਅਪੀਲ ਕਰੋਗੇ ਤੇ ਅੱਜ ਰੋਡ ਸ਼ੋਅ ਦੇ ਵਿੱਚ ਕੀ ਕੀ ਕਿਵੇਂ ਰਿਹਾ?
ਦੇਖੋ, ਅੱਜ ਰੋਡ ਸ਼ੋਅ ਬਹੁਤ ਕਾਮਯਾਬ ਰਿਹਾ। ਇਹ ਲੱਗੇ ਨਹੀਂ ਰਿਹਾ ਸੀ ਕਿਸੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦਾ ਰੋਡ ਸ਼ੋਅ, ਇਹ ਇਸ ਤਰ੍ਹਾਂ ਦਾ ਲੱਗ ਰਿਹਾ ਸੀ ਜਿਵੇਂ ਐਮਪੀ ਦੇ ਰੋਡ ਸ਼ੋਅ ਦੇ ਵਿੱਚ ਇਕੱਠ ਹੁੰਦਾ, ਇਸ ਤਰ੍ਹਾਂ ਦਾ ਇਕੱਠ ਸੀਗਾ। ਸਾਰੇ ਸਾਡੇ ਵਲੰਟੀਅਰ ਨੇ ਜਿਹੜੇ ਆਪਦੇ ਪੱਲਿਓਂ ਗੱਡੀਆਂ ਲੈ ਕੇ, ਕੋਈ ਮੋਟਰਸਾਈਕਲ ਲੈ ਕੇ, ਪੱਲਿਓਂ ਤੇਲ ਪਵਾ ਕੇ ਜਿਹੜੀ ਅੱਜ ਮਿਹਨਤ ਕਰ ਰਹੇ ਨੇ।
ਹਾਂ, ਗੱਲ ਕੀਤੀ ਗੁਰ ਗੁਰਮੇਲ ਸਿੰਘ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਨਿਸ਼ੁਲਕ ਲੋਕ ਸੇਵਾ ਕਰ ਰਹੇ ਨੇ, ਕਹਿੰਦੇ ਚੋਣ ਕੋਈ ਜ਼ਿਲ੍ਹਾ ਪ੍ਰੀਸ਼ਦ ਨਹੀਂ ਐਮਪੀ ਦੀ ਲੱਗਦੀ ਹੈ। ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮਾਰਕੀਟ ਕਮੇਟੀ ਸੰਗਰੂਰ ਦੇ ਚੇਅਰਮੈਨ ਖੜੇ ਨੇ ਅਵਤਾਰ ਸਿੰਘ ਈਲਵਾਲ, ਇਹ ਵੀ ਅਸੀਂ ਦੇਖ ਰਹੇ ਹਾਂ ਵੋਟਾਂ 'ਚ ਜਾ ਰਹੇ ਨੇ, ਲੋਕਾਂ ਨਾਲ ਵੋਟਾਂ ਨਾਲ ਗੱਲਬਾਤ ਰਾਬਤਾ ਕਾਇਮ ਕਰ ਰਹੇ ਨੇ। ਅਵਤਾਰ ਜੀ, ਤੁਸੀਂ ਕੰਪੇਨਿੰਗ ਕਰ ਰਹੇ ਹੋ ਗੁਰਮੇ ਆਪਣੇ ਗੁਰਪ੍ਰੀਤ ਜੀ ਦੀ, ਕਿਵੇਂ ਰਹੀ ਜੀ?
ਸਭ ਤੋਂ ਪਹਿਲਾਂ ਤੁਹਾਡਾ ਚੌਵੀ Punjab News ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ ਔਰ ਲੋਕਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾ ਰਹੇ ਹੋ। ਤੇ ਅਸੀਂ ਸਵੇਰ ਦੇ ਕ- ਲੱਗੇ ਤਾਂ ਕਾਫੀ ਦਿਨਾਂ ਤੋਂ ਆ, ਪਰ ਕ੍ਰਿਸ਼ਨ ਜੀ, ਅੱਜ ਅਸੀਂ ਸਵੇਰ ਦੇ ਤਕਰੀਬਨ ਸਾਢੇ ਕੁ ਅੱਠ ਪੌਣੇ ਨੌ ਵਜੇ ਦਾ ਕਾਫਲਾ ਸਟਾਰਟ ਕੀਤਾ ਹੋਇਆ ਹੈ ਔਰ ਤੁਸੀਂ ਹੈਰਾਨ ਮੰਨ ਜਾਓਗੇ, ਅੱਜ ਗੁਰਪ੍ਰੀਤ ਜੀ ਦੇ ਕਾਫਲੇ ਦੇ ਵਿੱਚ ਆ ਕੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ, ਉਹੀ ਦੋ ਹਜ਼ਾਰ ਬਾਈ ਵਾਲੀ ਸਾਨੂੰ ਫੀਲਿੰਗ ਆ ਰਹੀ ਹੈ। ਜਿੰਨੇ ਜਿੰਨੇ ਵਲੰਟੀਅਰ ਨੇ ਜਾਂ ਜਿੰਨੇ ਮਿੱਤਰ ਦੋਸਤ ਨੇ ਆਪੋ ਆਪਣੇ ਸਾਧਨਾਂ ਦੇ ਉੱਪਰ, ਕਿਉਂਕਿ ਇਹ ਗੁਰਪ੍ਰੀਤ ਸਿੰਘ ਉਹ ਸਾਡਾ ਵਲੰਟੀਅਰ ਹੈ ਜਿਹਨੇ ਕਦੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਘਰ ਦੀ ਪਰਵਾਹ ਨਹੀਂ ਕੀਤੀ। ਜਦੋਂ ਪਾਰਟੀ ਦਾ ਕੋਈ ਹੁਕਮ ਆ ਗਿਆ, ਜਿੱਥੇ ਡਿਊਟੀ ਲੱਗ ਗਈ, ਇਹ ਨੰਗੇ ਪੈਰੀਂ ਹੋ ਕੇ ਚੱਲ ਪੈਂਦਾ। ਅੱਜ ਉਸੇ ਦਾ ਕਾਰਨ ਹੈ ਗੁਰਪ੍ਰੀਤ ਸਿੰਘ ਨਾਲ ਅੱਜ ਸਾਡੇ ਹਲਕੇ ਦੇ ਏਰੀਏ ਦੇ ਵਲੰਟੀਅਰ ਤਨੋਂ ਮਨੋਂ ਧਨੋਂ ਲੱਗੇ ਹੋਏ ਨੇ। ਔਰ ਸਭ ਤੋਂ ਵੱਡਾ ਹਲਾਰਾ ਹੰਗਾਰਾ ਜਿਹੜਾ ਸਾਨੂੰ ਮਿਲ ਰਿਹਾ ਉਹ ਜਦੋਂ ਅਸੀਂ ਪਿੰਡਾਂ ਦੇ ਵਿੱਚੋਂ ਜਾਂਦੇ ਹਾਂ, ਉਦੋਂ ਆਮ ਕਰਕੇ ਕਿਸਾਨ ਕਹਿੰਦੇ ਨੇ ਕਹਿੰਦੇ ਵੀ ਅੱਜ ਤੱਕ ਸਾਨੂੰ ਸੱਤਰ ਸਾਲਾਂ 'ਚ ਕਿਸੇ ਨੇ ਟਾਈਮ ਨਹੀਂ ਦਿੱਤਾ ਸੀ, ਪਰ ਭਗਵੰਤ ਮਾਨ ਨੇ, ਉਹਦੀਆਂ ਨੀਤੀਆਂ ਨੇ ਸਾਨੂੰ ਨੌਂ ਤੋਂ ਪੰਜ ਖੇਤ ਆਉਣ ਲਾਤਾ। ਅਸੀਂ ਸਵੇਰੇ ਨੌਂ ਵਜੇ ਆ ਕੇ ਮੋਟਰ ਚਲਾਉਂਦੇ ਹਾਂ, ਸ਼ਾਮ ਨੂੰ ਪੰਜ ਵਜੇ ਮੋਟਰ ਬੰਦ ਕਰਕੇ ਅਸੀਂ ਆਪਣੇ ਬੱਚਿਆਂ ਦੇ ਵਿੱਚ ਜਾਂਦੇ ਹਾਂ, ਕਿਉਂਕਿ ਉਹਨਾਂ ਨੂੰ ਭਰੋਸਾ ਹੈ ਵੀ ਕੱਲ੍ਹ ਨੂੰ ਵੀ ਦਿਨੀ ਲਾਈਟ ਆਉਣੀ ਹੈਗੀ। ਸੋ ਭਗਵੰਤ ਮਾਨ ਸਾਹਿਬ ਨੇ ਜੋ ਸੱਠ ਹਜ਼ਾਰ ਨੌਕਰੀ ਦਿੱਤੀ ਹੈ, ਪਿੰਡਾਂ ਦੇ ਵਿੱਚ ਬਿਜਲੀ ਚੱਲ ਰਹੀ ਹੈ, ਛੇ ਸੌ ਯੂਨਿਟ ਫ੍ਰੀ ਹੈ, ਔਰ ਕਿੰਨੇ ਕੁ ਕੰਮ ਗਿਣਾ ਦਈਏ ਕਿ ਲੋਕ ਆਪ ਮੁਹਾਰੇ ਸਾਡੀ ਸਪੋਰਟ ਕਰਦੇ ਨੇ। ਰਹਿੰਦਾ ਖੂੰਹਦਾ ਸਾਡਾ ਵਲੰਟੀਅਰ ਹੈ ਜਿਹੜਾ ਗੁਰਪ੍ਰੀਤ, ਉਹ ਪਹਿਲੇ ਦਿਨ ਤੋਂ ਵਲੰਟੀਅਰ ਹੋਣ ਕਰਕੇ ਸਾਰੇ ਵਲੰਟੀਅਰ ਸਾਰੇ ਆਪਦੇ ਗੁੱਸੇ ਗਿਲੇ ਭੁਲਾ ਕੇ ਇਹਦੇ ਨਾਲ ਤਨੋਂ ਮਨੋਂ ਧਨੋਂ ਲੱਗੇ ਹੋਏ ਨੇ।
ਹਾਂ, ਇਹ ਸਨ ਅਵਤਾਰ ਸਿੰਘ, ਮਾਰਕੀਟ ਕਮੇਟੀ ਜ਼ਿਲ੍ਹਾ ਪ੍ਰਧਾਨ ਆਪਣੇ ਸੰਗਰੂਰ ਤੋਂ, ਜਿਨ੍ਹਾਂ ਗੱਲਬਾਤ ਕੀਤੀ ਹੈ। ਸਾਡੇ ਨਾਲ ਅਵਤਾਰ ਸਿੰਘ ਤਾਰੀ ਜੀ ਖੜੇ ਨੇ, ਜੋ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ। ਅਵਤਾਰ ਤਾਰੀ ਜੀ, ਅਸੀਂ ਦੇਖ ਰਹੇ ਹਾਂ ਵੀ ਗੁਰਪ੍ਰੀਤ ਜੀ ਨਾਲ ਤੁਸੀਂ ਬਹੁਤ ਜ਼ੋਰ ਨਾਲ ਕੰਮ ਕਰ ਰਹੇ ਹੋ, ਕਈ ਦਿਨਾਂ ਦਾ ਹੁਣ ਚੱਲ ਰਿਹਾ, ਕਿਉਂਕਿ ਅੱਜ ਦਾ ਅੱਜ ਲਾਸਟ ਰੋਡ ਸ਼ੋਅ ਦਾ ਦਿਨ ਰਹਿ ਗਿਆ, ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਤਾਂ ਚੌਵੀ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਕਵਰਿੰਗ ਕਰਨ ਆਏ ਹੋ। ਰਹੀ ਗੱਲ ਇਹ ਲੜਾਈ ਗੁਰਪ੍ਰੀਤ ਸਿੰਘ ਫੌਜੀ ਦੀ ਨਹੀਂ ਹੈਗੀ, ਇਹ ਲੜਾਈ ਇੱਕ ਕੱਲੇ ਕੱਲੇ ਵਲੰਟੀਅਰ ਦੀ ਲ- ਰਹਿ ਗਈ ਇਹ, ਕਿਉਂਕਿ ਗੁਰਪ੍ਰੀਤ ਸਿੰਘ ਫੌਜੀ ਪਾਰਟੀ ਲਈ ਦਿਨ ਰਾਤ ਮਿਹਨਤ ਕਰਦਾ। ਜਿੱਥੇ ਵੀ ਪਾਰਟੀ ਨੇ ਫੌਜੀ ਸਾਹਿਬ ਦੀ ਡਿਊਟੀ ਲਾਈ ਹੈ, ਉਹਨਾਂ ਨੇ ਤਨਦੇਹੀ ਦੇ ਨਾਲ ਨਿਭਾਈ ਆ। ਇਹ ਲੜਾਈ ਫੌਜੀ ਦੀ ਨਹੀਂ, ਇਹ ਲੜਾਈ ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਵਲੰਟੀਅਰ ਦੀ ਹੈ। ਫੌਜੀ ਨੂੰ ਜਿਤਾਉਣਾ ਜ਼ਰੂਰੀ ਹੈ ਤਾਂ ਕਿ ਆਮ ਆਦਮੀ ਪਾਰਟੀ ਵੱਧ ਚੜ੍ਹ ਕੇ ਅੱਗੇ ਕਾਮਯਾਬ ਹੋਵੇ। ਸਾਡੇ ਬਾਈ ਰਜਿੰਦਰ ਸਿੰਘ ਗੋਗੀ ਜੀ ਨੇ ਕਾਲ ਕੀਤੀ ਵੀ ਜਿੱਦਾਂ ਗੁਰਪ੍ਰੀਤ ਸਿੰਘ ਫੌਜੀ ਨੂੰ ਟਿਕਟ ਮਿਲ ਗਈ, ਮੈਂ ਕੈਨੇਡਾ ਤੋਂ ਟਿਕਟ ਕਰਾ ਕੇ ਅੱਜ ਸਾਡਾ ਬਾਈ ਗੋ- ਗੋਗੀ ਜੀ ਸਪੈਸ਼ਲ ਸਪੋਰਟ ਲਈ ਕੈਨੇਡਾ ਤੋਂ ਆਏ ਨੇ ਬਾਈ ਦੀ ਸਪੋਰਟ ਕਰਨ ਲਈ।
ਹਾਂ ਗੋਗੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਸਪੈਸ਼ਲ ਆਏ ਹੋ, ਕਿਵੇਂ ਦੇਖਦੇ ਹੋ?
ਦੇਖ ਰਹੇ ਹਾਂ ਜੀ, ਜਿਵੇਂ ਉਹੀ ਉਤਸ਼ਾਹ ਲੋਕਾਂ ਦੇ ਵਿੱਚ ਜਿਹੜਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਦੇਖ ਰਹੇ ਸੀਗੇ, ਉਹੀ ਉਤਸ਼ਾਹ ਹੈ, ਉਹੀ ਪਿੰਡਾਂ ਦਾ ਉਹੀ ਮਾਹੌਲ ਹੈ। ਉਸ ਤਰ੍ਹਾਂ ਵਲੰਟੀਅਰ ਵਰਕਰ ਨੇ ਜਿਹੜੇ ਕੰਮ ਕਰ ਰਹੇ ਨੇ, ਕੋਈ ਕਿਸੇ ਨੂੰ ਸੁਨੇਹਾ ਲਾਉਣ ਦੀ ਲੋੜ ਨਹੀਂ ਪਈ। ਸਾਰੇ ਵਲੰਟੀਅਰ ਵਰਕਰ ਜਿਹੜੇ ਪੁਰਾਣੀ ਕਰੀਮ ਸੀ ਜਿਹਨੂੰ ਆਪਾਂ ਕਹਿ ਲਈਏ, ਜਿਹੜੇ ਸ਼ੁਰੂ ਤੋਂ ਜੁੜੇ ਹੋਏ ਸੀ, ਉਹ ਸਾਰੇ ਬਾਈ ਫੌਜੀ ਦੀ ਸਪੋਰਟ ਦੇ ਵਿੱਚ ਹਾਜ਼ਰ ਨੇ ਅੱਜ। ਇਹਨਾਂ ਨੇ ਕਿਸੇ ਨੂੰ ਨਹੀਂ ਫੋਨ ਕੀਤਾ ਹੈਗਾ, ਬਿਨਾਂ ਤੇਲ ਪਵਾਏ ਆਪਣੇ ਆਪ ਮੁਹਾਰੇ ਗੱਡੀਆਂ ਲੈ ਕੇ ਇੱਥੇ ਪਹੁੰਚੇ ਨੇ ਜੀ।
ਹਾਂ ਰਾਜਨਾਫਰੀ ਜੀ, ਤੁਸੀਂ ਕੀ ਕਹੋਗੇ? ਅੱਜ ਗੁਰਪ੍ਰੀਤ ਜੀ ਦੀ ਲਾਸਟ ਕੰਪੇਨਿੰਗ ਹੈ, ਰੋਡ ਸ਼ੋਅ ਕੀਤਾ ਜਾ ਰਿਹਾ।
ਹਾਂਜੀ, ਵੈਸੇ ਮੈਂ ਵੀ ਪਿੰਡਾਂ ਦੇ ਕਈ ਪਿੰਡਾਂ ਦੇ ਵਿੱਚ ਦੋ ਰੋਡ ਸ਼ੋਅ ਦੇ ਵਿੱਚ ਹੁਣ ਅਸੀਂ ਜਾ ਕੇ ਆਏਗੇ। ਸਾਰੇ ਪਿੰਡ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਲੋਕ ਆਪ ਤਿਆਰ ਹੋ ਕੇ ਵੋਟਾਂ ਪਾਉਣ ਨੂੰ ਤਿਆਰ ਬੈਠੇ ਆ। ਬਹੁਤ ਜ਼ਿਆਦਾ ਇਹਨਾਂ ਦੇ ਹੱਕ ਦੇ ਵਿੱਚ ਵੋਟ ਬੋਲ ਰਹੀ ਹੈਗੀ।
ਹਾਂ, ਸਾਡੇ ਨਾਲ ਰਾਮ ਗੋਇਲ ਜੀ ਖੜੇ ਨੇ। ਇਹ ਉਹ ਹਜੂਮ ਨੇ ਗੱਡੀਆਂ 'ਚ ਤੁਸੀਂ ਆਮ ਦੇਖਿਆ ਹੋਣਾ ਤਸਵੀਰਾਂ, ਆਮ ਆਦਮੀ ਪਾਰਟੀ ਦੇ ਜਦੋਂ ਝੰਡਾ ਲਹਿਰਾਇਆ ਹੁੰਦਾ ਨਾ, ਉਹ 'ਚ ਖੜੇ ਹੁੰਦੇ ਨੇ ਗੱਡੀ ਲੈ ਕੇ, ਸਭ ਤੋਂ ਪਹਿਲਾਂ ਚੱਲਦੇ ਨੇ, ਆਮ ਆਦਮੀ ਪਾਰਟੀ ਦੇ ਮੇਨ ਵਲੰਟੀਅਰਾਂ 'ਚੋਂ ਭਵਾਨੀਗੜ੍ਹ 'ਚੋਂ ਗਿਣੇ ਜਾਂਦੇ ਨੇ। ਅ, ਰਾਮ ਜੀ, ਅੱਜ ਰੋਡ ਸ਼ੋਅ ਕੀਤਾ ਹੈ, ਤੁਸੀਂ ਨਾਲ ਚੱਲੇ ਹੋ ਗੁਰਪ੍ਰੀਤ ਜੀ, ਕੰਪੇਨਿੰਗ ਗੁਰਪ੍ਰੀਤ ਜੀ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਇਹ ਸਾਡੇ ਉਹ ਯੋਧੇ ਨੇ ਗੁਰਪ੍ਰੀਤ ਸਿੰਘ ਆਲੋਵਰਕ, ਜਦੋਂ ਸਰਕਾਰ ਨਹੀਂ ਦੀ ਉਦੋਂ ਵੀ ਬਹੁਤ ਜ਼ਿਆਦਾ ਵੋਟਾਂ ਲੈ ਗਏ ਦੀ, ਕੁਛ ਕਾਰਨ ਰਹਿ ਗਏ ਉਸ ਟਾਈਮ। ਇਹਨਾਂ ਦੀ ਜਿੱਤ ਯਕੀਨੀ ਹੈ। ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਵਿੱਚੋਂ। ਬਾਈ ਦੀ ਮਿਹਨਤ ਨੂੰ ਸਦਕਾ ਲੋਕ ਬਹੁਤ ਪਿਆਰ ਕਰਦੇ ਨੇ, ਬਹੁਤ ਵਧੀਆ ਇਨਸਾਨ ਨੇ ਜਾਣੀ।
ਦੋ ਹਜ਼ਾਰ ਬਾਈ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਹਜੂਮ ਆਮ ਆਦਮੀ ਪਾਰਟੀ ਦਾ ਜਾਂ ਐਮਪੀ ਚੋਣਾਂ 'ਚ ਹੋਰ ਚੋਣਾਂ 'ਚ ਨਹੀਂ ਦੇਖਿਆ, ਜਿਵੇਂ ਅੱਜ ਰੋਡ ਸ਼ੋਅ ਦੋ ਹਜ਼ਾਰ ਬਾਈ ਦੇ ਵਿੱਚ ਸ਼ੋਅ ਦੇਖਦੇ ਜਾਂ ਹੁਣ ਲੱਗਦਾ ਸਾਨੂੰ?
ਨਹੀਂ, ਹਜੂਮ ਤਾਂ ਪਹਿਲਾਂ ਵੀ ਇੰਨਾ ਹੀ ਸੀ, ਠੀਕ ਹੈ। ਬਾਈ ਦੇ ਪਿਆਰ ਸਦਕਾ ਸਾਰੇ ਤੁਰੇ ਹੋਏ ਨੇ ਨਾਲ, ਸਭ ਨੂੰ ਪਿਆਰ ਕਰਦੇ ਨੇ, ਸਭ ਨੂੰ ਇੱਕ ਨਾਲ ਲੈ ਕੇ ਚੱਲ ਰਹੇ ਨੇ ਵਲੰਟੀਅਰ ਨੂੰ, ਇਹੋ ਜਿਹੀ ਗੱਲ ਨਹੀਂ ਹੈਗੀ।
ਰਾਮ ਜੀ ਹੁਣ ਵੀ ਦੋ ਹਜ਼ਾਰ ਬਾਈ ਵਾਲਾ ਜ਼ੋਰ ਲਾ ਰਹੇ ਨੇ ਵੀ ਗੁਰਪ੍ਰੀਤ ਜੀ ਜਿੱਤਣ ਉਰੋਂ?
ਨਹੀਂ, ਇਹ ਸੇਮ ਕੇਸ ਦੋ ਹਜ਼ਾਰ ਸਤਾਰਾਂ 'ਚ ਵੀ ਲਾਇਆ ਅਸੀਂ ਨੇ, ਦੋ ਹਜ਼ਾਰ ਬਾਈ 'ਚ ਵੀ ਲਾਇਆ ਹੈ। ਅੱਗੇ ਉਹ ਤੋਂ ਬਾਅਦ ਗੁਰਮੇਲ ਬਾਈ ਜੀ ਖੜ੍ਹੇ, ਉਦੋਂ ਵੀ ਲਾਇਆ, ਮੀਤ ਵੇਲੇ ਵੀ ਲਾਇਆ, ਹੁਣ ਵੀ ਲਾਇਆ। ਅੱਗੇ ਵੀ ਕੋਈ ਆਉਂਦਾ ਸਾਡਾ ਭਾਈ, ਉਦੋਂ ਵੀ ਲਾਵਾਂਗੇ ਅਸੀਂ ਜ਼ੋਰ। ਅਸੀਂ ਤਾਂ ਪਾਰਟੀ ਲਈ ਤਾਂ ਖੜ੍ਹੇ ਹਾਂ।
ਇਹ ਸਨ ਰਾਮ ਗੋਇਲ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਇਹਨਾਂ ਦੇ ਵੱਖੋ ਵੱਖ ਆਗੂਆਂ ਨੇ ਗੱਲਬਾਤ ਕੀਤੀ ਹੈ। ਸਾਨੂੰ ਕਿਹਾ ਵੀ ਜੋ ਗੁਰਪ੍ਰੀਤ ਜੀ ਨੇ ਇੱਕ ਬੇਦਾਗ ਬੇ ਉਹ ਇਨਸਾਨ ਨੇ ਜਿਹੜੇ ਹਰ ਸਮੇਂ ਹਰ ਸੁੱਖ ਦੁੱਖ ਦੇ ਵਿੱਚ ਨਾਲ ਖੜ੍ਹਨ ਵਾਲੇ ਬੰਦੇ ਨੇਗੇ। ਚੌਦਾਂ ਤਰੀਕ ਨੂੰ ਵੋਟਾਂ ਪੈ ਰਹੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀਆਂ, ਪਿੰਡਾਂ ਦੀਆਂ। ਅਸੀਂ ਹਰੇਕ ਪਿੰਡ ਦੇ ਹਰੇਕ ਵਸਨੀਕ ਨੂੰ ਇਹ ਗੱਲ ਕਹਿੰਦੇ ਆ ਵੀ ਵੋਟ ਜ਼ਰੂਰ ਪਾਓ, ਤੁਹਾਡਾ ਅਧਿਕਾਰ ਹੈ ਵੋਟ ਪਾਉਣ ਦਾ, ਕਿਉਂਕਿ ਅਗਰ ਜੇ ਵੋਟਾਂ ਪਾਵਾਂਗੇ ਤਾਂ ਅਸੀਂ ਕਿਸੇ ਤੋਂ ਵਿਕਾਸ ਜਾਂ ਕਿਸੇ ਮੁੱਦਿਆਂ ਨੂੰ ਲੈ ਕੇ ਇਹਨਾਂ ਲੀਡਰਾਂ ਨੂੰ, ਇਹਨਾਂ ਨੂੰ ਸਿਆਸਤਦਾਨਾਂ ਨੂੰ ਘੇਰ ਸਕਦੇ ਹਾਂ। ਜੇ ਅਸੀਂ ਕਿਸੇ ਨੂੰ ਜਿਤਾਵਾਂਗੇ ਨਹੀਂ, ਰਾਜਨੀਤੀ ਦੇ ਲਈ ਸਭ ਤੋਂ ਵੱਡੀ ਲੋੜ ਆ ਰਾਜਨੀਤੀ ਦੇ ਵਿੱਚ, ਕਿਉਂਕਿ ਅਗਰ ਜੇ ਅਸੀਂ ਕਿਸੇ ਨੂੰ ਸਵਾਲ ਕਰਾਂਗੇ ਤਾਂ ਹੀ ਕੋਈ ਮੁੱਦੇ ਚੱਕਾਂਗੇ। ਚੌਵੀ Punjab News ਤੋਂ ਕ੍ਰਿਸ਼ਨ ਗਰਗ, ਭਵਾਨੀਗੜ੍ਹ ਤੋਂ।